ਕਹਿੰਦੇ ਨੇ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਉਸ ਗਰੀਬ ਬਾਪ ਦਾ ਜਿਸ ਦੇ ਘਰ ਜਵਾਨ ਧੀ ਹੋਵੇ ਤੇ ਧੀ ਦੇ ਵਿਆਹ ਦੇ ਵੇਲੇ ਪੈਸਾ ਵੀ ਘਰ ਨਾ ਹੋਵੇ। ਅਜਿਹੀ ਘਟਨਾ ਸਾਹਮਣੇ ਆਈ ਹੈ ਤਰਨਤਾਰਨ ਦੇ ਖੇਮਕਰਨ ਦੇ ਪਿੰਡ ਘਰਿਆਲਾ ਵਿੱਚ, ਜਿੱਥੇ ਇੱਕ ਦਿਲ ਨੂੰ ਝੰਜੋੜ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਘਰ ਵਿੱਚ ਅੱਤ ਦੀ ਗਰੀਬੀ ਹੈ ਤੇ ਘਰ ਦੇ ਬਣੇ ਹਾਲਾਤਾਂ ਵਿੱਚ ਗਰੀਬ ਪਰਿਵਾਰ ਨੂੰ ਆਪਣੀ ਧੀ ਦੇ ਵਿਆਹ ਕਰਨ ਲਈ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਪੀੜਤ ਬਾਪ ਲਗਾਤਾਰ ਹੱਥ ਪੈਰ ਮਾਰ ਰਿਹਾ ਪਰ ਕੁਝ ਵੀ ਪੱਲੇ ਨਹੀਂ ਪੈ ਰਿਹਾ, ਜਿਸ ਤੋਂ ਬਾਅਦ ਹੁਣ ਦਾਨੀ ਸੱਜਣਾ ਵੱਲ ਉਮੀਦ ਦੀਆਂ ਨਜ਼ਰਾਂ ਨਾਲ ਤੱਕ ਰਿਹਾ। ਇਸ ਪਰਿਵਾਰ ਦੇ ਮੁਖੀਆ ਦਾ ਕਹਿਣਾ ਹੈ ਕਿ ਉਹ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਹੈ। ਇਸ ਦੌਰਾਨ ਉਸ ਨਾਲ ਹਾਦਸਾ ਵਾਪਰ ਗਿਆ ਸੀ। ਉਸ ਦੇ ਹੱਥ ਦੀਆਂ ਸਾਰੀਆਂ ਉਂਗਲਾਂ ਟੁੱਟ ਗਈਆਂ ਤੇ ਹੁਣ ਉਂਗਲਾਂ ਠੀਕ ਹੋਈਆਂ ਤਾਂ ਕੁਝ ਦਿਨ ਬਾਅਦ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਉਸ ਦੀ ਲੱਤ ਤੇ ਗੰਭੀਰ ਸੱਟ ਲੱਗ ਗਈ। ਇਸ ਕਾਰਨ ਉਸ ਦਾ ਜੋ ਕੁਝ ਹੈ ਸਭ ਕੁਝ ਵਿਕ ਗਿਆ।
ਕੀ ਨਾਂ ਵੀਰ ਤੇਰਾ?
ਲਖਵਿੰਦਰ ਸਿੰਘ।
ਕਿਹੜਾ ਕਿਹੜਾ ਪਿੰਡ ਹੈ?
ਘਰਿਆਲਾ ਜੀ।
ਪਿੱਛੋਂ ਚੂਸਲੇ ਵੜਦੇ ਜੇ?
ਹਾਂਜੀ।
ਤੇ ਇੱਥੇ ਰਹਿੰਦੇ ਆਣ ਕੇ?
ਹਾਂਜੀ।
ਤੇ ਕੀ ਗੱਲ ਕੀ ਆ ਜਿਹੜੇ ਤੁਸੀਂ ਹਾਲਾਤ ਵਿਖਾਉਣ ਦੇ ਘਰ ਦੇ?
ਹਾਲਾਤ ਭਾਜੀ, ਪਹਿਲਾਂ ਤੇ ਮੇਰੇ ਐਕਸੀਡੈਂਟ ਹੋ ਗਏ। ਪਹਿਲਾਂ ਮੇਰੇ ਹੱਥ ਦਾ ਐਕਸੀਡੈਂਟ ਹੋਇਆ, ਮੁੜ ਕੇ ਮੇਰੀ ਲੱਤ 'ਤੇ ਟਰੈਕਟਰ ਚੜ੍ਹ ਗਿਆ। ਉਸ ਤੋਂ ਬਾਅਦ ਜੋ ਵੀ ਕੁਛ ਮੇਰਾ ਹੈਗਾ ਸੀ, ਸਾਰਾ ਜਗ੍ਹਾ ਵੀ ਮੈਨੂੰ ਹਿੱਸੇ ਆਉਂਦੀ, ਮੇਰੀ ਵਿਕ ਚੁੱਕੀ ਆ। ਉਸ ਤੋਂ ਬਾਅਦ ਮੇਰੀ ਲੜਕੀ ਦਾ ਵਿਆਹ ਹੈ, ਮੈਰਿਜ ਘਰੇ ਧਰੀ ਆ।
ਕਿੰਨੀ ਤਰੀਕ ਨੂੰ ਵਿਆਹ ਵਾ?
8 ਤਰੀਕ ਨੂੰ ਵੀਰ ਜੀ ਵਿਆਹ ਹੈ।
ਕਿਹੜੀ 8 ਨੂੰ ਆ, ਜਿਹੜੀ ਆਉਣ ਵਾਲੀ ਹੁਣ?
ਹਾਂਜੀ। ਅਤੇ ਘਰੇ ਅੱਜ ਤਾਈਂ ਆਟੇ ਤਾਈਂ ਨਹੀਂ ਆ, ਕੁਛ ਵੀ ਲਾਵਾਂ ਵਾਲੇ ਸੂਟ ਤਾਈਂ ਨਹੀਂ ਹੈਗਾ।
ਅੱਛਾ।
ਅਤੇ ਮੈਂ ਇਹੋ ਹੀ ਕੁਛ ਚਾਹੁੰਦਾ ਕਿ ਵੀਰ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਰਲ ਮਿਲ ਕੇ ਮੇਰੀ ਧੀ ਕੋਲੋਂ ਠਾ ਦਿੱਤੀ ਜਾਵੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕੀ ਆਈ। ਹਾਂਜੀ ਹਾਂਜੀ, ਕਿਰਾਏ 'ਤੇ।
ਕਿਰਾਏ ਤੇ ਰਹਿੰਦੇ? ਤੇ ਹੁਣ ਇਹ ਵਿਆਹ ਦੇ ਵਿੱਚ ਕਿੰਨੇ ਦਿਨ ਪਏ ਗਿਣਤੀ ਦੇ?
ਵਿਆਹ ਦੇ ਵਿੱਚ 8 ਤਰੀਕ ਨੂੰ ਜੋ।
ਅੱਛਾ, ਥੋੜ੍ਹੇ ਦਿਨ ਰਹਿ ਗਏ ਆ।
ਹਾਂਜੀ, ਆਹ ਸ਼ੁੱਕਰਵਾਰ ਛੱਡ ਕੇ ਅਗਲੇ ਸ਼ੁੱਕਰਵਾਰ ਮੇਲ ਆ।
ਤੇ ਕਿਸ ਤਰ੍ਹਾਂ ਇਸ ਤਰ੍ਹਾਂ ਜੇ ਬਾਈ ਚਾਂਸ ਕੋਈ ਸਹਾਇਤਾ ਨਹੀਂ ਕਰਦਾ ਤੇ ਕਿਸ ਤਰ੍ਹਾਂ ਰੋਕ ਆਊਗਾ?
ਹਾਂਜੀ ਸਰ, ਉਹੀ ਤਾਂ ਮੈਂ ਸੋਚਦਾ ਰਹਿੰਦਾ, ਰਾਤ ਦਿਨ ਮੈਨੂੰ ਨੀਂਦ ਨਹੀਂ ਆਉਂਦੀ, ਬੜਾ ਜ਼ਿਆਦਾ ਮੈਂ ਪਰੇਸ਼ਾਨ ਹਾਂ। ਮੈਂ ਇਹੀ ਸੋਚਦਾ ਰਹਿੰਦਾ, ਰੱਬਾ ਮੇਰੇ ਸੱਟਾਂ ਲੱਗਣ ਦੇ ਕਾਰਨ ਮੇਰੇ ਨਾਲ ਆਹ ਕੁਛ ਬੀਤਿਆ।
ਹੁਣ ਕੀ ਮਦਦ ਚਾਹੁੰਦੇ ਦਾਨੀ ਸੱਜਣਾ ਦਾ?
ਮਤ ਮੈਂ ਇਹੀ ਚਾਹੁੰਦਾ ਵੀ ਮੇਰੀ ਧੀ ਭੋਇਓ ਰਲ ਮਿਲ ਕੇ।
ਉਹਦਾ ਵਿਆਹ ਕਰ ਦਿੱਤਾ ਜਾਵੇ।
ਹਾਂਜੀ, ਵਿਆਹ ਕਰ ਦਿੱਤਾ ਜਾਵੇ।
ਮੋਬਾਇਲ ਨੰਬਰ ਕਿੰਨਾ ਤੁਹਾਡਾ?
ਮੋਬਾਇਲ ਨੰਬਰ ਮੇਰਾ 9041800791।
ਕੀ ਨਾਂ ਕਾਕੇ ਤੇਰਾ?
ਮੇਰਾ ਮਮਤਾ ਕੌਰ।
ਡੈਡੀ ਦਾ ਕੀ ਨਾਂ?
ਲਖਵਿੰਦਰ ਸਿੰਘ।
ਕੀ ਗੱਲ, ਘਰ ਦੇ ਕੀ ਹਾਲਾਤ ਬਣੇ ਹੋਏ ਨੇ?
ਘਰ ਦੇ ਹਾਲਾਤ ਇਹ ਨੇ ਕਿ ਮੇਰੇ ਪਾਪਾ ਦੇ ਐਕਸੀਡੈਂਟ ਹੋਏ ਨੇ ਅਤੇ ਮੇਰੀ ਮੈਰਿਜ ਆ ਵੀ 8 ਤਰੀਕ ਨੂੰ ਅਤੇ ਕੋਈ ਦੂਜਾ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਵੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਬਸ ਚੱਲਦਾ ਨੇ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਇਹ ਚਾਹੁੰਦੀ ਹਾਂ ਵੀ ਸਾਡੀ ਮਦਦ ਕਰ ਦਿੱਤੀ ਜਾਵੇ।
ਕਿ ਵਿਆਹ ਕੀਤਾ ਜਾਵੇ ਰਲ ਮਿਲ ਕੇ?
ਹਾਂਜੀ, ਵਿਆਹ ਰਲ ਮਿਲ ਕੇ ਕੀਤਾ ਜਾਵੇ।
ਤੇ ਡੈਡੀ ਕੰਮ ਕਰਦੇ ਨਹੀਂ ਜਾਂਦੇ?
ਡੈਡੀ ਦੇ ਐਕਸੀਡੈਂਟ ਹੋਏ ਨੇ, ਉਹਨਾਂ ਦਾ ਕੰਮ ਨਹੀਂ ਹੁੰਦਾ।
ਤੇ ਕਿਸੇ ਨੇ ਦਾਨੀ ਸੱਜਣ ਨੇ ਕਿਸੇ ਨੇ ਅੱਗੇ ਨਹੀਂ ਮਦਦ ਕੀਤੀ ਕੋਈ?
ਹਾਂਜੀ, ਨਹੀਂ।
ਕਿੰਨਾ ਮੋਬਾਈਲ ਨੰਬਰ ਕਿੰਨਾ?
ਸਾਡਾ ਮੋਬਾਈਲ ਨੰਬਰ ਹੈ ਨਾ 90418 00791।
ਤੇ ਹਾਂ ਜਿਹੜੀ ਹੱਥ 'ਚ ਫੜੇ ਆ ਕੀ ਬੈਂਕ ਦੀ ਕਾਪੀ ਆ?
ਹਾਂਜੀ।
ਵਿਖਾਓ ਤਾਂ ਕਰਕੇ।
ਮੈਂ ਇਹ ਚਾਹੁੰਦੀ ਹਾਂ ਵੀ ਮੇਰੀ ਮਦਦ ਕੀਤੀ ਜਾਵੇ, ਮੇਰੇ ਪਾਪਾ ਮੰਮਾ ਦੀ ਹੈਲਪ ਕੀਤੀ ਜਾਵੇ ਵੀ ਮੈਨੂੰ ਬੂਹੇ ਠਾਇਆ ਦਿੱਤਾ ਜਾਵੇ।
ਕੀ ਨਾਮ ਭੈਣ ਜੀ ਤੁਹਾਡਾ?
ਰਜਿੰਦਰ ਕੌਰ ਜੀ।
ਤੇ ਕੀ ਗੱਲ, ਕੀ ਹਾਲਾਤ ਨੇ ਘਰ ਦੇ?
ਹਾਲਾਤ ਸਾਡੇ ਜੀ ਕੁਝ ਨਹੀਂ ਆ, ਮੇਰੇ ਘਰ ਵਾਲੇ ਦੇ ਐਕਸੀਡੈਂਟ ਹੋਇਆ ਅਤੇ ਕੰਮ ਧੰਦਾ ਭਾਰਾ ਹੁੰਦਾ ਨਹੀਂ ਗਾ, ਸੱਟਾਂ ਜ਼ਿਆਦੀਆਂ ਲੱਗੀਆਂ ਵਿਚਾਰੇ ਦੇ ਅਤੇ ਅਸੀਂ ਆਟੇ ਤੋਂ ਵੀ ਤੰਗ ਆ। ਮੇਰੀ ਗੁੜੀਆ ਦੀ ਮੈਰਿਜ ਆ ਘਰੇ ਅਤੇ 8 ਤਰੀਕ ਦੀ ਮੈਰਿਜ ਆ ਅਤੇ ਘਰੇ ਸਾਡੇ ਆਟੇ ਤਿੱਕਰ ਨਹੀਂ, ਸੌਦਾ ਤਿੱਕਰ ਨਹੀਂ ਹੈਗਾ, 1 ਰੁਪਈਆ ਵੀ ਨਹੀਂ ਹੈਗਾ।
ਕਿੰਨੇ ਤਰੀਕ ਨੂੰ?
ਅਤੇ ਮੈਂ ਰਾਤ ਦਿਨ ਰੋਂਦੀ ਰਹਿੰਦੀ ਅਸੀਂ ਦੋਵੇਂ ਜੀ ਵੀ ਮੇਰੀ ਗੁੜੀਆ ਮੁਟਿਆਰ ਆ, ਮੈਂ ਮੈਰਿਜ ਧਰੀ ਆ ਅਤੇ ਕਿੱਥੋਂ ਇਹਦਾ ਵਿਆਹ ਸ਼ਾਦੀ ਕਰਨਾ ਹੈ। ਅਤੇ ਹੱਥ ਜੋੜ ਕੇ ਬੇਨਤੀ ਵੀਰ ਭਰਾਵਾਂ ਨੂੰ ਵੀ ਮੇਰੀ ਗਰੀਬਣੀ ਦੀ ਸਹਾਇਤਾ ਕੀਤੀ ਜਾਵੇ, ਜੋ ਵੀ ਸਰਦਾ ਬਣਦਾ ਵੀਰ ਦਾਨੀ ਦਾਨ ਕਰਨ ਮੈਨੂੰ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਚੂਸ ਲੜਦੇ ਰਹਿੰਦੇ ਘਰਿਆਲਿਆਂ ਜੀ। ਹਾਂਜੀ।
ਤੇ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਮੋਬਾਈਲ ਨੰਬਰ ਚੇਤਾ ਤੁਹਾਨੂੰ?
ਮੋਬਾਈਲ ਨੰਬਰ ਹਾਂਜੀ ਚੇਤਾ ਜੀ।
ਬੋਲੋ ਕਿੰਨਾ ਨੰਬਰ?
90418 00791।
ਫੇਰ ਬੋਲਿਓ।
90418 00791।
ਪਿਤਾ ਮੁਤਾਬਕ 8 ਤਰੀਕ ਨੂੰ ਉਸ ਦੀ ਧੀ ਦਾ ਵਿਆਹ ਹੈ ਤੇ ਵਿਆਹ ਦੇ ਵਿੱਚ ਕੁਝ ਦਿਨ ਰਹਿ ਗਏ ਨੇ। ਘਰ ਵਿੱਚ ਆਟਾ ਤੱਕ ਤੱਕ ਹੀ ਇੱਕ ਸ਼ਗਨ ਦੀ ਚੁੰਨੀ ਤੱਕ ਵੀ ਨਹੀਂ ਹੈ, ਜਿਸ ਕਾਰਨ ਦਿਨ ਰਾਤ ਉਸ ਨੂੰ ਫਿਕਰਾਂ 'ਚ ਕੱਢਣੀ ਪੈ ਰਹੀ ਹੈ। ਇਸ ਮੌਕੇ ਪਰਿਵਾਰ ਦਾ ਕਹਿਣਾ ਹੈ ਕਿ ਕੋਈ ਦਾਨੀ ਸੱਜਣ ਆਏ ਤੇ ਉਹਨਾਂ ਦੀ ਧੀ ਦੇ ਵਿਆਹ ਦੇ ਵਿੱਚ ਯੋਗਦਾਨ ਪਾ ਦੇ। ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।